ਸਾਨੂੰ ਨਹੀਂ ਨਾ ਮਿਲਣਾ, ਜੇ ਤੁਸੀਂ ਚੱਕੋਗੇ ਨਾ ਤਾਂ ਅਸੀਂ ਕੀ ਕਰਾਂਗੇ?
ਅਸੀਂ ਭਾਜੀ ਚੁੱਲ੍ਹਾ ਟੈਕਸ ਲੈਣ ਆਏ ਸੀ। ਮੇਰੀ ਮਦਰ ਦੇ ਤੇ ਮੇਰੇ ਭਾਬੀ ਜੀ ਤੇ ਫਿਲ ਕੀਤੇ ਆ ਸਰਪੰਚੀ ਦੇ ਨੋਮੀਨੇਸ਼ਨ, ਤੇ ਉਹਦੇ ਵਾਸਤੇ ਚੁੱਲ੍ਹਾ ਟੈਕਸ ਤੇ ਐਨਓਸੀ ਲੈਣ ਆਏ ਸੀ। ਤੇ ਅਸੀਂ ਇੱਥੇ ਸੈਕਟਰੀ ਸਾਹਿਬ ਨੇ ਕਿਹਾ ਵੀ ਲਿਸਟ ਬਣਾ ਕੇ ਦਿਓ, ਅਸੀਂ ਲਿਸਟ ਬਣਾ ਰਹੇ ਸੀ। ਉਹ ਆਏ ਪੰਜ ਸੱਤ ਜਾਣੇ ਸਾਡੇ ਪਿੰਡ ਦੇ, ਹਰਪ੍ਰੀਤ ਸਿੰਘ ਸੰਧੂ, ਜਗਮੀਤ ਸਿੰਘ ਤੇ ਦੋ ਤਿੰਨ ਜਾਣੇ ਹੋਰ ਆ, ਉਹ ਵੀਡੀਓ 'ਚ ਹੈਗੇ, ਅੰਗਰੇਜ਼ ਸਿੰਘ, ਦਲਜੀਤ ਸਿੰਘ, ਪਿੰਡ ਮੋਹਰੇਵਾਲਾ।
ਕਿਹੜੇ ਪਿੰਡ ਦੇ?
ਤੇ ਉਹ ਆਏ ਨੇ, ਵੈਪਨ ਉਹਨਾਂ ਨੇ ਹੱਥ 'ਚ ਫੜੇ ਆ। ਪਹਿਲਾਂ ਉਹ ਅੰਦਰ ਗਏ ਸੈਕਟਰੀ ਸਾਹਿਬ ਦੇ ਕਮਰੇ 'ਚ, ਅਸੀਂ ਸਾਹਮਣੇ ਖੜੇ ਸੀ ਬਾਹਰ, ਤੇ ਪਿਸਟਲ ਦਿਖਾ ਕੇ ਇਹਨਾਂ ਨੂੰ ਧੱਕੇ ਨਾਲ ਵੀ ਜੇ ਐਨਓਸੀ ਦਿੱਤੀ, ਗਾਲ ਕੱਢ ਕੇ ਸੈਕਟਰੀ ਸਾਹਿਬ ਨੂੰ ਕਿਹਾ ਵੀ ਹਿਸਾਬ ਲਾ ਲਈ ਆਪਦਾ।
ਸੈਕਟਰੀ ਸਾਹਿਬ ਨੂੰ ਕਿਹਾ ਕਿ ਜੇ ਐਮਐਲਏ ਨੇ ਤੈਨੂੰ ਕਹਿਦਾ ਆ ਕਿ ਤੂੰ ਐਨਓਸੀਆਂ ਕਿਉਂ ਦੇਣਾ ਪਿਆ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ। ਹਾਂਜੀ ਹਾਂਜੀ
ਆ ਪਾਪਾ ਆ ਗਏ ਜੀ, ਇਹਨਾਂ ਨੂੰ ਦੱਸਣਗੇ।
ਫਿਰ
ਤੇ ਐਨਓਸੀ ਵਾਲਾ ਬੈਗ ਵੀ ਖੋ ਕੇ ਲੈ ਗਿਆ, ਚੁੱਲ੍ਹਾ ਟੈਕਸ ਵੀ ਵਿੱਚ ਹੀ ਸੀ ਸਾਡੇ, ਤੇ ਸਾਡੀਆਂ ਫਾਈਲਾਂ ਵੀ ਖੋ ਕੇ ਲੈ ਗਿਆ।
ਜ਼ੋਰ ਜ਼ਬਰ ਨਾਲ ਭਾਜੀ ਸਰਪੰਚ ਬਣੇ ਤੇ ਫਿਰ ਕਿਵੇਂ ਤੁਸੀਂ ਦੇਖਦੇ ਹੋ?
ਇਹ ਤੁਹਾਨੂੰ ਪ੍ਰਸ਼ਾਸਨ ਨੂੰ ਪਤਾ ਹੋਵੇ ਜੀ ਕੀ ਕੁਛ
ਬਿਲਕੁਲ ਜੀ, ਇਲੈਕਸ਼ਨ ਫੇਰ ਅਸੀਂ ਚਾਹੁੰਦੇ ਫੇਰ ਇਲੈਕਸ਼ਨ ਹੋਵੇ, ਉਹਨੂੰ ਵੋਟਾਂ ਪੈ ਜਾਣ ਜਿੰਨੀਆਂ, ਉਹ ਜਿੱਤ ਗਿਆ, ਸਾਨੂੰ ਪੈ ਜਾਣ, ਅਸੀਂ ਜਿੱਤ ਗਏ।
ਇਹ ਤਾਂ ਧੱਕੇਸ਼ਾਹੀ।
ਬਿਲਕੁਲ ਧੱਕੇਸ਼ਾਹੀ ਹੈ, ਸਿੱਧਾ ਸ਼ਰੇਆਮ ਕਹਿ ਰਹੇ ਕਿ ਐਮਐਲਏ ਨੇ ਕਿਹਾ ਕਿ ਤੈਨੂੰ ਐਨਓਸੀ ਨਹੀਂ ਦੇਣੀ, ਸ਼ਰੇਆਮ ਕਹਿ ਰਹੇ ਆ।
ਉਹ ਮੁੰਡੇ ਦੋਵੇਂ
ਜਾਣੀ ਇੱਥੇ ਕਾਗਜ਼ ਲੈਣ ਵਾਸਤੇ ਆਏ ਸੀ।
ਕੋਈ ਹੋਰ ਗੱਲਬਾਤ ਹੋਈ ਪਹਿਲਾਂ?
ਨਾ ਜੀ, ਕੋਈ ਗੱਲਬਾਤ ਹੀ ਨਹੀਂ ਜੀ।
ਨਹੀਂ ਬਸ ਜੀ, ਕੋਈ ਨਹੀਂ, ਪਿੰਡੋਂ ਵਧੀਆ ਅਸੀਂ ਆਏ ਆ ਕੋਈ।
ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧਿਤ ਜੀ?
ਅਸੀਂ ਕਾਂਗਰਸ ਪਾਰਟੀ ਵੱਲੋਂ ਆਏ ਜੀ।
ਤੇ ਕੋਈ ਹੋਰ ਤਾਂ ਨਹੀਂ ਨੁਕਸਾਨ ਹੋਇਆ?
ਤੇ ਐਨਓਸੀਆਂ ਲੈਣ ਆਏ ਸੀ ਮੰਗਣ, ਤੇ ਉਹ ਹਰਪ੍ਰੀਤ ਸਿੰਘ ਇਹ ਦੱਸਣਗੇ, ਇਹ ਖੜੇ ਨੇ
ਇਹ ਖੜੇ ਨੇ।
ਅਸੀਂ ਸਰਪੰਚੀ ਵਾਸਤੇ ਖੜੇ ਸੀ ਪਿੰਡ ਮੋਹਰੇ ਵਾਲੇ ਤੋਂ ਜੀ।
ਸਰਪੰਚ ਜੀ।
ਮੇਰੀ ਵਾਈਫ ਦੇ ਕਾਗਜ਼ ਭਰਨੇ ਸੀ, ਅਸੀਂ ਐਨਓਸੀਆਂ ਤੇ ਚੁੱਲ੍ਹਾ ਟੈਕਸ ਲੈਣ ਵਾਸਤੇ ਆਏ ਸੀ। ਸੈਕਟਰੀ ਸਾਹਿਬ ਤੋਂ ਬੈਗ ਖੋਹਿਆ ਸ਼ਰੇਆਮ ਉਹਨੇ ਆ ਕੇ, ਤੇ ਜਦੋਂ ਸੈਕਟਰੀ ਸਾਹਿਬ ਨੇ ਸਾਨੂੰ ਰੌਲਾ ਪਾਇਆ ਕਿ ਬੈਗ ਲੈ ਗਏ, ਬੈਗ ਲੈ ਗਏ, ਅਸੀਂ ਭੱਜ ਕੇ ਮਗਰ ਹੋਏ ਆ ਤੇ ਅੱਗੋਂ ਫਾਇਰਿੰਗ ਕਰਨੀ ਸ਼ੁਰੂ ਕਰਤੀ ਉਹਨੇ।
ਕੌਣ ਹੈ, ਕੌਣ ਸੀ ਪਤਾ?
ਇਹ ਹਰਪ੍ਰੀਤ ਸਿੰਘ ਆ ਜੀ, ਸਰਪੰਚ ਸਾਬਕਾ, ਆਮ ਆਦਮੀ ਪਾਰਟੀ ਵੱਲੋਂ ਟਿਕਟ ਵੀ ਮੰਗਦਾ ਰਿਹਾ ਪਹਿਲਾਂ ਐਮਪੀ ਦੀ,
ਮੋਰੇ ਵਾਲੇ ਐਮਪੀ ਦੀ,
ਕਿੱਥੋਂ ਦਾ?
ਮੋਰੇ ਵਾਲਾ।
ਪਿੰਡ ਮੋਹਰੇ ਵਾਲੇ ਤੋਂ ਜੀ।
ਕਿੰਨੀਆਂ ਫਾਇਰਿੰਗ ਕੀਤੀ, ਕਿੰਨੀਆਂ ਗੋਲੀਆਂ ਚਲਾਈਆਂ?
ਦੋ ਗੋਲੀਆਂ ਚਲਾਈਆਂ, ਇੱਕ ਸਿੱਧੀ ਮਾਰੀ, ਇੱਕ ਮਾਰਨ ਦੀ ਨੀਤ ਨਾਲ ਮਾਰੀ ਤੇ ਇੱਕ।
ਦੋ ਗੋਲੀਆਂ ਚਲਾਈਆਂ
ਅਸੀਂ ਸਰਪੰਚ ਹੀ ਲੈਣਾ ਹੈ ਜੀ ਸਰਪੰਚ।
ਤੇ ਕੀ ਇੱਥੇ ਮੁਸ਼ਕਲ ਆ ਰਹੀ ਹੈ?
ਆਏ ਕੋਈ ਫਾਰਮ ਨੀ ਸਾਡਾ ਭਰਿਆ, ਇੱਧਰ ਉੱਧਰ ਵੱਜਦੇ ਫਿਰਦੇ ਆ।
ਕੋਈ ਸੀਟ ਤੇ ਕਿਉਂ, ਕੀ ਕਿਹਾ?
ਕੋਈ ਆਂਦਾ ਉੱਧਰ ਜਾ, ਕੋਈ ਆਂਦਾ ਉੱਧਰ ਜਾ, ਕੋਈ ਕੋਈ ਸੁਣਦਾ ਸੁਣਦਾ ਹੀ ਨਹੀਂ।
ਐਨਓਸੀ ਨਹੀਂ ਦਿੰਦੇ?
ਨਾ ਇਹਨੂੰ ਸੇ ਨਹੀਂ ਮਿਲੀ ਸਾਨੂੰ।
ਤੇ ਇੱਥੇ ਕੋਈ ਲੜਾਈ ਵੀ ਹੋਈ ਹੈ ਜੀ?
ਹਾਂ, ਇੱਥੇ ਗੋਲੀਆਂ ਚੱਲੀਆਂ, ਬਾਕੀ ਸਾਹਮਣੇ ਨਹੀਂ ਚੱਲੀ, ਸਾਡੇ ਆਵਾਜ਼ ਸੁਣੀ ਸੀ।
ਕਿੰਨੇ ਕੁ ਫਾਇਰ ਹੋਏ?
ਇੱਕ ਫਾਇਰ ਆਇਆ ਮਤਲਬ।
ਕੀ ਕਰਨਾ ਹੈ?
ਅਸੀਂ ਫਾਈਲਾਂ ਤਿਆਰ ਕਰਨਾ ਹੈ, ਸਰਪੰਚੀ ਦਾ ਇਲੈਕਸ਼ਨ ਲੜਨਾ ਹੈ।
ਕੀ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਆ ਰਹੀ, ਕੋਈ ਐਨਓਸੀ ਨਹੀਂ ਮਿਲਦੀ ਵੀ ਸਾਨੂੰ, ਕੋਈ ਮੁਲਾਜ਼ਮ ਸ਼ੀਟ ਤੇ ਨਹੀਂ ਬਹਿੰਦਾ ਪਿਆ ਤੇ ਬੜੀ ਜਨਤਾ ਪਰੇਸ਼ਾਨ ਹੁੰਦੀ ਪਈ ਹੈ।
ਝਗੜਾ ਵੀ ਹੋਇਆ ਇੱਥੇ?
ਝਗੜਾ ਹੋਇਆ ਸੀ, ਪਤਾ ਨਹੀਂ ਇੱਧਰ ਕੇ ਸੈਕਟਰੀ ਨਾਲ ਹੋਇਆ ਸੀ ਤੇ ਉੱਥੋਂ ਇੱਥੇ ਆ ਕੇ ਗੋਲੀ ਉਹਨਾਂ ਚਲਾਤੀ।
ਕਿੰਨਾ ਨਹੀਂ ਚਲਾਈ ਗੋਲੀ?
ਹਾਂਜੀ?
ਗੋਲੀ ਕਿੰਨਾ ਨਹੀਂ ਚਲਾਈ?
ਗੋਲੀ ਇੱਥੋਂ ਕੀ ਗਏ ਸੀ, ਉਹ ਵੀ ਸਰਪੰਚੀ ਦੇ ਇਲੈਕਸ਼ਨ ਲੜਨ ਵਾਲੇ ਸੀ।
ਅੱਛਾ।
ਉਹਨਾਂ ਗੋਲੀ ਚਲਾਤੀ ਤਾਂ ਨੂੰ ਹਵਾਈ ਫਾਇਰ ਕਰਦਾ ਤੇ ਉਹ ਐ ਬਾਜ਼ਾਰ ਨੂੰ ਤੇ ਨਿਕਲ ਗਏ ਨੇ।
ਝਗੜਾ ਉਹਨਾਂ ਦਾ ਸੈਕਟਰੀ ਨਾਲ ਹੋਇਆ?
ਹਾਂ, ਸੈਕਟਰੀ ਕੋਲ ਭੱਜ ਕੇ ਆਏ ਨੇ, ਨਹੀਂ ਪਤਾ ਉਹਨਾਂ ਨੂੰ ਕਾਗਜ਼ ਚੁੱਕ ਤੇ ਭੱਜੇ ਨੇ, ਸਾਨੂੰ ਪਤਾ ਨਹੀਂ ਲੱਗਾ। ਅਸੀਂ ਥੋੜ੍ਹੇ ਜਿਹਾ
ਤੁਸੀਂ ਸਮਝਦੇ ਵੀ ਸਰਪੰਚੀ ਹੈ ਵੀ ਇਲੈਕਸ਼ਨ ਹੋਣੇ ਚਾਹੀਦੇ, ਪਰ ਇਹ ਫਾਇਰਿੰਗ ਫੂਰਿੰਗ ਜਾਂ ਗੋਲੀ ਚੱਲਣ?
ਹਾਂ, ਸਰਪੰਚੀ ਦੇ ਇਲੈਕਸ਼ਨ ਹੋਣੇ ਚਾਹੀਦੇ ਨੇ, ਧਿਆਨ ਨਾਲ ਚੰਗੇ ਢੰਗ ਨਾਲ ਵੇਖਿਆ ਜਾਵੇ, ਜਨਤਾ ਬਾਰੇ ਸੋਚਿਆ ਜਾਵੇ ਵੀ ਚਲੋ ਅਮਨ ਸ਼ਾਂਤੀ ਨਾਲ ਇਲੈਕਸ਼ਨ ਹੋ ਜਾਣਾ।
ਕਿੰਨੇ ਕੁ ਫਾਇਰ ਫਾਇਰ ਕਿੰਨੇ ਕੁ ਹੋਏ?
ਫਾਇਰ ਇੱਕ ਹੀ ਹੋਇਆ।
ਵੱਜੀ ਨਹੀਂ ਕਿ?
ਨਹੀਂ, ਵੱਜੀ ਨਹੀਂ ਕਿਸੇ ਨੂੰ, ਤਾਂ ਉਹਨੇ ਹਵਾਈ ਫਾਇਰ
ਵਾਈ ਡਰਾਉਣ ਵਾਸਤੇ।
ਡਰਾਉਣ ਵਾਸਤੇ।
ਭਾਜੀ, ਜਿਹੜੀ ਗੋਲੀ ਚੱਲੀ ਹੈ, ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਕਰਦੇ ਹੋ?
ਆਜੋ ਤੁਸੀਂ ਚੁੱਲ੍ਹਾ ਟੈਕਸ ਹੁਣ ਸੈਕਟਰੀ ਸਾਹਿਬ ਇਹਨਾਂ ਬੀਡੀਓ ਸਾਹਿਬ ਕੋਲੇ ਬੈਠੇ, ਇਹਨਾਂ ਨੂੰ ਸਾਰਾ।
ਤੁਸੀਂ ਕਰੋ ਯਾਰ ਪਹਿਲਾਂ।
ਦੇਖੋ, ਸਾਡੇ ਕੋਲ ਇੱਕ ਕੰਪਲੇਂਟ ਆਈ ਸੀਗੀ ਰਿਗਾਰਡਿੰਗ ਫਾਇਰਿੰਗ, ਤਫਤੀਸ਼ ਕਰ ਰਹੇ ਹਾਂ। ਬਾਕੀ ਐਸ ਪਰ ਦਾ ਇਨਕੁਆਇਰੀ ਦੇਖਾਂਗੇ ਅੱਗੇ ਕੀ ਅਸੀਂ ਹੁੰਦਾ ਕਰਨਾ।
ਤੁਸੀਂ ਭਾਜੀ ਮੌਕੇ ਤੇ ਪਹੁੰਚੇ, ਕੀ ਦੇਖਿਆ?
ਮੌਕੇ ਤੇ ਅਜੇ ਤੱਕ ਤਾਂ ਬਿਆਨ ਹੀ ਲਿੱਤੇ ਆ ਜੀ, ਬਾਕੀ ਦੇਖਦੇ ਹਾਂ।
ਫਾਇਰ ਵੀ ਹੋਇਆ ਜੀ?
ਫਾਇਰ ਦੇਖਦੇ ਹਾਂ, ਵੈਰੀਫਾਈ ਕਰਦੇ ਹਾਂ ਜੀ, ਕੋਈ ਗੱਲ ਨਹੀਂ। ਵੀਡੀਓ ਲਿੱਤੀ ਹੈ, ਉਹਦੇ 'ਚ ਵੈਰੀਫਾਈ ਕਰਕੇ ਤੇ ਅੱਗੇ ਦੀ ਜੋ ਵੀ ਆਪਣੀ ਤਫਤੀਸ਼ ਕੀਤਾ ਜਾਏਗਾ ਤੁਹਾਨੂੰ ਦੱਸ ਦਾਂਗੇ ਜੀ, ਕੋਈ ਗੱਲ
ਸਰ, ਤੁਹਾਡੇ ਆਈਓ ਵੱਲੋਂ ਸਰ ਇੱਕ ਖੋਲ ਵੀ ਚੱਕਿਆ ਗਿਆ ਮੌਕੇ ਤੋਂ ਸਰ?
ਹਾਂਜੀ।
ਗੋਲੀ ਦਾ ਖੋਲ ਵੀ ਚੱਕਿਆ ਗਿਆ ਇੱਕ।
ਦੇਖਦੇ ਹਾਂ ਜੀ, ਸਾਰਾ ਕੁਝ ਐਸ ਪਰ ਇਨਕੁਆਇਰੀ ਤੁਹਾਨੂੰ ਦੱਸ ਦਿੱਤਾ ਜਾਏਗਾ। ਠੀਕ ਹੈ ਵੀ ਅਸੀਂ ਮੌਕੇ ਤੇ ਪਹੁੰਚ ਗਏ, ਹੁਣ ਦੇਖਦੇ ਹਾਂ ਬਾਕੀ ਜੋ ਜੋ ਹੈ ਵੀਡੀਓ ਵੀ ਵੈਰੀਫਾਈ ਕਰ ਲੈਂਦੇ ਹਾਂ।
ਕੀ ਲੱਗਦਾ ਕਿ ਅਸਲਾ ਲਾਇਸੈਂਸ ਜਿਹੜਾ ਹੈ ਚੋਣਾਂ ਦੇ ਵਿੱਚ ਜਮ੍ਹਾਂ ਨਾ ਹੋਣ ਦਾ ਕਾਰਨ ਹੀ ਬਣਿਆ?
ਨਹੀਂ, ਦੇਖੋ ਇਹ ਤਾਂ